ਮੇਰਾ ਨਾਮ ਗੁਰਦੀਪ ਸਿੰਘ।
ਤੇ ਆਪਣੇ ਸਕੂਲ ਦੇ ਬਾਰੇ ਕੋਈ ਜਾਣਕਾਰੀ ਦਿਓ।
ਸਾਡਾ ਸਕੂਲ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਪਬਲਿਕ ਸਕੂਲ ਰਾਜਗੜ੍ਹ। ਅਸੀਂ ਗੁਰਬਾਣੀ ਤੋਂ ਹੁਕਮਨਾਮਾ ਲਿਆ ਸੀ ਤੇ ਉਹ 'ਚ ਜੱਜਾ ਨਿਕਲਿਆ ਸੀ। ਅਸੀਂ ਉਹ ਛੋਟੇ ਸਾਹਿਬਜ਼ਾਦੇ ਜਿਹੜੇ ਗੁਰੂ ਸਾਹਿਬ ਜੀ ਨੇ, ਉਹਨਾਂ ਦੇ ਨਾਂ 'ਤੇ ਸਕੂਲ ਦਾ ਨਾਮ ਰੱਖਿਆ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਪਬਲਿਕ ਸਕੂਲ। ਪਹਿਲਾਂ ਸਾਡਾ ਸਕੂਲ ਪੰਜਾਬ ਬੋਰਡ ਤੋਂ ਐਫੀਲੇਟਡ ਸੀਗਾ। 2017 ਤੋਂ ਸਾਡਾ ਸਕੂਲ CBSE ਤੋਂ ਐਫੀਲੀਏਸ਼ਨ ਸਾਨੂੰ ਮਿਲ ਗਈ ਸੀ, 10th ਤੱਕ ਹੈ।
ਤੋ ਅਸੀਂ 8ਵੀਂ ਕਲਾਸ ਦੇ ਟੀਚਰ ਨਾਲ ਗੱਲਬਾਤ ਕਰਾਂਗੇ ਸਕੂਲ ਦੇ ਬਾਰੇ, ਕਿਸ ਤਰੀਕੇ ਦੀ ਪੜ੍ਹਾਈ ਹੁੰਦੀ ਆ। ਕੀ ਨਾਮ ਹੈ ਮੈਡਮ ਆਪਦਾ?
ਅੰਮ੍ਰਿਤਪਾਲ ਕੌਰ।
ਮੈਡਮ, ਇਹ ਬੱਚੇ ਦੀ ਪੜ੍ਹਾਈਆਂ ਦੇ ਬਾਰੇ ਕੋਈ ਜਾਣਕਾਰੀ ਦਿਓ, ਆਪਣੇ ਸਕੂਲ ਕਿੱਦਾਂ ਤੁਹਾਡਾ?
ਹਾਂਜੀ, ਇਹ ਸਕੂਲ ਦਾ ਨੇਮ ਹੈਗਾ ਆ ਬਾਬਾ ਜ਼ੋਰਾਵਰ ਸਿੰਘ ਜੀ ਪਬਲਿਕ ਸਕੂਲ, ਰਾਜਗੜ੍ਹ ਸਕੂਲ ਦੇ ਵਿੱਚ ਮਾਛੀਵਾੜਾ ਸਾਹਿਬ ਦੇ ਵਿੱਚ ਸਥਿਤ ਹੈ ਅਤੇ ਇੱਥੇ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਦੀ ਪੜ੍ਹਾਈ ਕਰਵਾਈ ਜਾਂਦੀ ਹੈ, ਜਿਵੇਂ ਗੁਰਮਤਿ ਦੀਆਂ ਕਲਾਸਾਂ ਵੀ ਲਗਵਾਈਆਂ ਜਾਂਦੀਆਂ ਹਨ। ਬੱਚਿਆਂ ਨੂੰ ਬਹੁਤ ਕੋਪਰੇਸ਼ਨ ਨਾਲ ਪੜ੍ਹਾਇਆ ਜਾਂਦਾ ਹੈ, ਬੱਚਿਆਂ ਦੀ ਹਰੇਕ ਤਰੀਕੇ ਨਾਲ ਹੈਲਪ ਕੀਤੀ ਜਾਂਦੀ ਹੈ। ਉਹਨਾਂ ਦਾ ਬਹੁਤ ਜ਼ਿਆਦਾ ਕੋਪਰੇਸ਼ਨ, ਜਿਵੇਂ ਤਾਲਮੇਲ ਨਾਲ ਉਹਨਾਂ ਨੂੰ ਪੜ੍ਹਾਇਆ ਜਾਂਦਾ। ਹਰੇਕ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਬੱਚਿਆਂ ਨੂੰ ਫੇਸ ਨਹੀਂ ਹੁੰਦੀ ਕਿਸੇ ਵੀ ਤਰ੍ਹਾਂ ਦੀ। ਗੁਰਮਤਿ ਦੀਆਂ ਕਲਾਸਾਂ ਦੇ ਵਿੱਚ ਬੱਚਿਆਂ ਨੂੰ ਅਲੱਗ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਹਨ, ਜਿਵੇਂ ਕਿ ਬੱਚਿਆਂ ਨੂੰ ਗੁਰਮਤਿ ਕਲਾਸਾਂ ਦੇ ਨਾਲ ਸੰਗੀਤ ਬਾਰੇ ਦੱਸਿਆ ਜਾਂਦਾ ਹੈ, ਗੁਰੂਆਂ ਦੇ ਬਾਰੇ ਦੱਸਿਆ ਜਾਂਦਾ ਹੈ। ਸਵੇਰੇ ਸ਼ਾਮ ਪਾਠ ਵੀ ਹੁੰਦਾ ਹੈ ਸਾਡੇ ਸਕੂਲ ਦੇ ਵਿੱਚ ਅਤੇ ਹੋਰ ਵੀ ਐਕਟੀਵਿਟੀਜ਼, ਜਿਵੇਂ ਫਨੀ ਐਕਟੀਵਿਟੀਜ਼ ਅਤੇ ਹਰ ਈਵੈਂਟਸ, ਜਿਵੇਂ ਕਿ ਵਰਲਡ ਅਰਥ ਡੇ, ਇਸ ਤਰ੍ਹਾਂ ਦੇ ਔਰਗਨਾਈਜੇਸ਼ਨ ਵੱਲੋਂ ਕਰਵਾਏ ਜਾਂਦੇ ਹਨ।
ਤੇ ਸੰਦੇਸ਼ ਕੀ ਦੇਣਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ?
ਮੈਂ ਇੱਥੋਂ ਦੇ ਇਲਾਕਾ ਨਿਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਕਿ ਜਿਵੇਂ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਬੱਚਿਆਂ ਨੂੰ ਜੇ ਵਧੀਆ ਸਕੂਲ ਦੇ ਵਿੱਚ ਐਜੂਕੇਸ਼ਨ ਦਿਵਾਉਣਾ ਚਾਹੁੰਦੇ ਹੋ ਜਾਂ ਗੁਰਸਿੱਖੀ ਨਾਲ ਜੋੜਨਾ ਚਾਹੁੰਦੇ ਹੋ, ਤਾਂ ਜ਼ਰੂਰ ਤੁਹਾਨੂੰ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ, ਕਿਉਂਕਿ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਦੀ ਸਟੱਡੀ ਕਰਵਾਈ ਜਾਂਦੀ ਹੈ ਅਤੇ ਗੁਰਮਤਿ ਕਲਾਸਾਂ ਕਰਵਾਈਆਂ ਜਾਂਦੀਆਂ ਹਨ, ਲਗਾਈਆਂ ਜਾਂਦੀਆਂ ਹਨ, ਜਿਹਦੇ ਨਾਲ ਬੱਚੇ ਆਪਣੇ ਫਿਊਚਰ ਦੇ ਵਿੱਚ ਵੈਲ ਐਜੂਕੇਟਡ ਬਣ ਸਕਦੇ ਹਨ ਅਤੇ ਚੰਗੇ ਇਨਸਾਨ ਬਣ ਸਕਦੇ ਹਨ।
ਸੋ ਤੁਸੀਂ ਦੇਖਿਆ, ਟੀਚਰ ਨੇ ਆਪਣੀ ਪੂਰੀ ਜਾਣਕਾਰੀ ਦਿੱਤੀ। ਕੈਮਰਾ ਪਰਸਨ ਵਿਨੋਦ ਦੇ ਨਾਲ ਬਿਊਰੋ ਰਿਪੋਰਟ, ਲੁਧਿਆਣਾ।
ਸਰ ਸੁਖਦੀਪ।
ਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਮੈਂ ਫਸਟ ਤੋਂ ਸੈਕਿੰਡ ਕਲਾਸ ਤੱਕ ਪੜ੍ਹਾਉਂਦੀ ਹਾਂ। ਮੇਰਾ ਸਕੂਲ ਬਹੁਤ ਹੀ ਵਧੀਆ ਐਜੂਕੇਟਡ ਆ ਨਾ, ਸਿੱਖੀ ਪ੍ਰਕਾਰ ਨਾਲ ਜੋੜਿਆ ਗਿਆ ਹੈ ਨਾ। ਬੱਚਿਆਂ ਨੂੰ ਸਟੱਡੀ ਦੇ ਨਾਲ ਨਾਲ ਸਿੱਖੀ ਨਾਲ ਵੀ ਜੋੜਿਆ ਜਾਂਦਾ ਹੈ ਨਾ। ਹਰ ਇੱਕ ਪੰਥ ਤੋਂ ਪਹਿਲਾਂ ਹੀ ਇੱਥੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਹਰ ਇੱਕ ਐਕਟੀਵਿਟੀ ਸਿੱਖ ਧਰਮ ਦੇ ਅਨੁਸਾਰ ਸਭ ਕੁਛ ਕੀਤਾ ਜਾਂਦਾ ਹੈ ਨਾ।
ਉਹ ਅਸੀਂ ਸਕੂਲ ਦੇ ਟੀਚਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਮੈਡਮ ਆਪਕਾ?
ਸ਼ੁਭਦੀਪ ਕੌਰ।
ਤੇ ਕਿੰਨੀ ਕਲਾਸ ਤੇ ਪੜ੍ਹਾਉਂਦੇ?
ਮੈਂ ਨਰਸਰੀ ਕਲਾਸ, ਜੂਨੀਅਰ, ਸੀਨੀਅਰ।
ਆਪਣੇ ਸਕੂਲ ਦੇ ਬਾਰੇ ਕੋਈ ਜਾਣਕਾਰੀ ਦਿਓ।
ਸਾਡੇ ਸਕੂਲ ਦਾ ਐਜੂਕੇਸ਼ਨ ਸਿਸਟਮ ਬਹੁਤ ਵਧੀਆ, ਇੱਥੇ ਸਟਾਫ ਬਹੁਤ ਹੀ ਮਿਹਨਤੀ ਨੇ, ਹਾਰਡ ਵਰਕਿੰਗ ਨੇ ਅਤੇ ਓਨੈਸਟ ਨੇ ਅਤੇ ਇੱਥੇ ਦਾ ਅਕੋਮੋਡੇਸ਼ਨ ਵੀ ਬਹੁਤ ਵਧੀਆ ਹੈ ਅਤੇ ਹੋ ਸਕੇ ਮਤਲਬ ਵੱਧ ਤੋਂ ਵੱਧ ਬੱਚੇ ਇੱਥੇ ਆ ਕੇ ਐਜੂਕੇਸ਼ਨ ਲੈਣ।
ਕੀ ਨਾਮ ਆ ਆਪਕਾ?
ਨਵਜੋਤ ਕੌਰ।
ਨਵਜੋਤ ਜੀ, ਕਿਹੜੀ ਕਲਾਸ ਤੇ ਪੜ੍ਹਾਉਂਦੇ ਹੋ?
ਮੈਂ ਫਿਫਥ ਤੋਂ 10th ਤੱਕ।
ਆਪਣੇ ਸਕੂਲ ਦੇ ਬਾਰੇ ਕੋਈ ਜਾਣਕਾਰੀ ਦਿਓ।
ਸਾਡੇ ਸਕੂਲ ਦੀ ਐਜੂਕੇਸ਼ਨ ਬਹੁਤ ਜ਼ਿਆਦਾ ਵਧੀਆ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਬੱਚੇ ਇੱਥੋਂ ਵੱਧ ਤੋਂ ਵੱਧ ਆ ਕੇ ਸਟੱਡੀ ਕਰਨ ਅਤੇ ਇੱਥੇ ਦਾ ਐਟਮੋਸਫੀਅਰ ਵੀ ਬਹੁਤ ਜ਼ਿਆਦਾ ਵਧੀਆ ਹੈ।
ਤੇ ਕੀ ਨਾਮ ਆਪਣਾ?
ਸ਼ਰੂਤੀ ਸਰ।
ਮੈਡਮ, ਆਪਣੇ ਸਕੂਲ ਦੇ ਬਾਰੇ ਤੇ ਆਪਣੀ ਪੜ੍ਹਾਈ ਦੇ ਬਾਰੇ ਕੋਈ ਦੱਸੋ ਕਿ ਤੁਸੀਂ ਪੜ੍ਹਾਈ ਕਰਾਉਂਦੇ ਸਕੂਲ
ਹਾਂਜੀ ਸਰ, ਮੈਂ ਫਿਫਥ ਕਲਾਸ ਦੀ ਇੰਚਾਰਜ ਹਾਂ। ਸਾਡਾ ਸਕੂਲ ਬਹੁਤ ਜ਼ਿਆਦਾ ਵਧੀਆ ਵਾ। ਸਮੇਂ ਸਮੇਂ 'ਤੇ ਖੇਡਾਂ ਵੀ ਕਰਵਾਈਆਂ ਜਾਂਦੀਆਂ ਨੇ। ਗੁਰਬਾਣੀ ਨਾਲ ਤਾਂ ਜੋੜਿਆ ਹੀ ਜਾਂਦਾ ਵਾ। ਬਾਕੀ ਵੱਖ ਵੱਖ ਤਰ੍ਹਾਂ ਦੇ ਪ੍ਰੋਗਰਾਮ ਵੀ ਕਰਵਾਏ ਜਾਂਦੇ ਨੇ।
ਦੇ? ਕੀ ਨਾਮ ਹੈ ਮੈਡਮ?
ਜਸਵੀਰ ਕੌਰ।
ਤੇ ਆਪਣੇ ਸਕੂਲ ਦੇ ਬਾਰੇ ਦੱਸੋ ਕਿ ਕਿਹੜੀ ਕਿਹੜੀ ਪੜ੍ਹਾਈ ਹੁੰਦੀ ਹੈ?
ਸਾਡਾ ਸਕੂਲ ਸਾਹਿਬਜ਼ਾਦਾ ਜ਼ੋਰਾਵਰ ਪਬਲਿਕ ਸਕੂਲ ਹੈ। ਦੇਖੋ, ਐਜੂਕੇਸ਼ਨ ਨਾਲ ਤਾਂ ਸਾਰੇ ਜੋੜਨੇ ਚਾਹੁੰਦੇ ਨੇ, ਪਰ ਗੁਰਬਾਣੀ ਨਾਲ ਕੀ ਆਪਣੇ ਬੱਚਿਆਂ ਨੂੰ ਕੋਈ ਨਹੀਂ ਜੋੜਦਾ ਹੈਗਾ। ਗੁਰਬਾਣੀ ਆ ਜਿਹੜੀ ਸਿਰਫ ਸਾਡਾ ਸਕੂਲ ਹੀ ਸਿਖਾਉਂਦਾ ਬੱਚਿਆਂ ਨੂੰ ਕਿਵੇਂ ਜੁੜਨਾ, ਉਹਨਾਂ ਨੂੰ ਕਿਵੇਂ ਨਾਮ ਸਿਮਰਨ ਕਰਨਾ। ਇਹ ਸਾਡੇ ਸਕੂਲ ਤੋਂ ਸਭ ਤੋਂ ਵਧੀਆ ਮਤਲਬ ਕੀ ਆ ਸਹੂਲਤਾਂ।
My name is Dilpreet Kaur.
ਆਪਣੇ ਸਕੂਲ ਦੇ ਬਾਰੇ ਕੋਈ ਜਾਣਕਾਰੀ ਦਿਓ।
ਓਕੇ, ਸਾਡੇ ਸਕੂਲ ਵਿੱਚ ਵੇਰੀਅਸ ਕਾਈਂਡ ਦੀਆਂ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ, ਜਿਵੇਂ ਕਿ educational tour time to time organise ਕੀਤੇ ਜਾਂਦੇ ਆ। ਇਸ ਤੋਂ ਬਿਨਾਂ ਸਾਡੇ ਸਕੂਲ ਵਿੱਚ math lab, science lab, library, ਜਿਹਦੇ ਵਿੱਚ ਕਿ ਬਹੁਤ ਟਾਈਪ ਦੀਆਂ ਬੁੱਕਸ ਅਵੇਲੇਬਲ ਨੇ ਅਤੇ ਬੱਚਿਆਂ ਲਈ ਸਪੈਸ਼ਲ ਪੀਰੀਅਡ ਇਹਦੇ ਔਰਗਨਾਈਜ਼ ਕੀਤੇ ਜਾਂਦੇ ਆ ਤਾਂ ਕਿ ਉਹ ਸਾਰੇ ਟਾਈਪ ਦੀਆਂ ਬੁੱਕਸ ਆਪਣੀਆਂ ਰੀਡ ਕਰ ਸਕਣ, ਜਿਹਦੇ ਨਾਲ ਬੱਚਿਆਂ ਦੀ ਰੀਡਿੰਗ ਸਕਿੱਲਸ ਇੰਪਰੂਵ ਹੁੰਦੀਆਂ ਨੇ। ਉਸ ਤੋਂ ਬਿਨਾਂ ਅਸੀਂ ਸਕੂਲ ਦੇ ਵਿੱਚ ਗੇਮਸ ਔਰਗਨਾਈਜ਼ ਕਰਦੇ। ਇਸ ਤੋਂ ਇਲਾਵਾ ਸਾਡੇ ਸਕੂਲ ਦੇ ਵਿੱਚ ਬੱਚਿਆਂ ਨੂੰ ਧਰਮ ਨਾਲ ਜੋੜਿਆ ਜਾਂਦਾ ਅਤੇ ਬੱਚਿਆਂ ਲਈ ਸਿੱਖ ਮਿਨੋਰਟੀ ਵਾਲੀ ਸਕਾਲਰਸ਼ਿਪ ਵੀ ਅਵੇਲੇਬਲ ਹੈ। ਸਾਡੇ ਵੱਧ ਤੋਂ ਵੱਧ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਿੱਖ ਧਰਮ ਨਾਲ ਜੋੜਨ ਲਈ ਇਸ ਸਕੂਲ ਵਿੱਚ ਦਾਖਲਾ ਕਰਵਾਓ ਤਾਂ ਕਿ ਤੁਹਾਡੇ ਬੱਚੇ ਸਿੱਖੀ ਨਾਲ ਜੁੜਨ।
ਸੋ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਟੀਚਰ ਨੇ ਆਪਣੀ ਪੂਰੀ ਜਾਣਕਾਰੀ ਦਿੱਤੀ। ਕੈਮਰਾ ਪਰਸਨ ਵਿਨੋਦ ਦੇ ਨਾਲ ਬਿਊਰੋ ਰਿਪੋਰਟ, ਲੁਧਿਆਣਾ। ਕੀ ਨਾਮ ਹੈ ਬੱਚੇ ਆਪਦਾ?
ਗਾਇਤਰੀ ਕੌਰ।
ਕਿਹੜੇ ਕਲਾਸ ਤੇ ਪੜ੍ਹਦੇ ਬੱਚੇ?
ਮੈਂ 10ਵੀਂ 'ਚ।
ਇਹ ਆਪਣੇ ਸਕੂਲ ਦੇ ਬਾਰੇ ਕੋਈ ਜਾਣਕਾਰੀ ਦਿਓ।
ਸਾਡੇ ਸਕੂਲ 'ਚ ਲੇਟੈਸਟ ਅਪਡੇਟ ਹੁੰਦੇ, ਲੇਟੈਸਟ ਬੁੱਕ, ਜਿਹਦੇ ਨਾਲ ਸਾਨੂੰ ਵਧੀਆ ਐਜੂਕੇਸ਼ਨ ਪ੍ਰੋਵਾਈਡ ਹੁੰਦੀ ਆ ਅਤੇ ਸਾਡਾ ਸਿਲੇਬਸ ਵੀ ਬਹੁਤ ਅਪਡੇਟ ਹੁੰਦਾ। Well educated staff and student ਦੇ ਐਜੂਕੇਸ਼ਨ 'ਤੇ ਬਹੁਤ ਜ਼ਿਆਦਾ ਫੋਕਸ ਕੀਤਾ ਜਾਂਦਾ। ਸਾਡਾ ਸਕੂਲ ਪ੍ਰਾਇਮਰੀ ਤੋਂ ਲੈ ਕੇ 10th ਤੱਕ ਫੁੱਲ ਐਜੂਕੇਟਲੀ ਸਟੂਡੈਂਟ ਅਤੇ ਟੀਚਰ ਵਧੀਆ ਮਿਹਨਤ ਕਰਦੇ ਆ।
ਹਾਂ ਬੱਚੇ ਆਪਦਾ?
ਜਸਪ੍ਰੀਤ ਕੌਰ।
ਜਸਪ੍ਰੀਤ, ਕੀ ਸਕੂਲ ਦੀ ਪੜ੍ਹਾਈ ਕਿਸ ਤਰੀਕੇ ਦੀ ਹੁੰਦੀ ਹੈ? ਤੁਸੀਂ ਆਪਣੇ ਸਕੂਲ ਦੇ ਬਾਰੇ ਪੂਰੀ ਜਾਣਕਾਰੀ ਦਿਓ ਆਪਣੀ।
ਇਸ ਸਕੂਲ ਦੇ ਵਿੱਚ ਪੜ੍ਹਾਈ ਸਾਡੀ ਬਹੁਤ ਵਧੀਆ ਹੁੰਦੀ ਹੈ। ਇੱਥੇ ਵੈਲ ਐਜੂਕੇਟਡ ਟੀਚਰਸ ਨੇ, ਸਾਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਇਆ ਜਾਂਦਾ ਆ ਅਤੇ ਸਾਡੀਆਂ ਇੱਥੇ ਗੁਰਮਤਿ ਦੀਆਂ ਕਲਾਸਾਂ ਵੀ ਲੱਗਦੀਆਂ ਹਨ ਅਤੇ ਸਾਨੂੰ ਮਤਲਬ ਵਧੀਆ ਸਟੱਡੀ ਦਿੱਤੀ ਜਾਂਦੀ ਹੈ।
ਹਾਂ ਬੱਚੇ ਆਪ ਜੀ?
ਮੇਰਾ ਨਾਮ ਹਰਸਿਮਰਤ ਕੌਰ ਹੈ।
ਤੇ ਅੱਜ ਆਪਣੇ ਸਕੂਲ ਦੇ ਬਾਰੇ ਕੋਈ ਜਾਣਕਾਰੀ ਦਿਓ।
ਮੈਂ Sahibzada Zorawar Singh Ji public school Rajgarh ਵਿਖੇ ਪੜ੍ਹਦੀ ਹਾਂ ਅਤੇ ਸਾਡਾ ਸਕੂਲ ਮਾਛੀਵਾੜਾ ਸਾਹਿਬ ਦੇ ਇੱਕ ਪਿੰਡ ਰਾਜਗੜ੍ਹ ਵਿਖੇ ਹੈ ਅਤੇ ਸਾਡੇ ਸਕੂਲ ਦੇ ਵਿੱਚ ਬਹੁਤ ਸਾਰੀਆਂ ਐਕਟੀਵਿਟੀਜ਼ ਹੁੰਦੀਆਂ ਹਨ। ਸਾਡੇ ਸਕੂਲ ਦੇ ਵਿੱਚ ਵੈਲ ਐਜੂਕੇਟਡ ਟੀਚਰਸ ਹਨ ਅਤੇ ਬੱਚਿਆਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਟੀਚ ਕੀਤਾ ਜਾਂਦਾ।
ਸੋ ਅਸੀਂ 8ਵੀਂ ਕਲਾਸ ਦੇ ਬੱਚੇ ਨਾਲ ਇੱਕ ਗੱਲਬਾਤ ਕਰਦੇ ਹਾਂ ਸਕੂਲ ਦੇ ਬਾਰੇ। ਕੀ ਨਾਮ ਹੈ ਬੱਚੇ ਆਪਣਾ?
ਅਰਸ਼ਪ੍ਰੀਤ ਕੌਰ।
ਅਰਸ਼ਪ੍ਰੀਤ ਕੌਰ, ਆਪਣੇ ਸਕੂਲ ਦੇ ਬਾਰੇ ਕੋਈ ਜਾਣਕਾਰੀ ਦਿਓ।
ਸਾਡੇ ਸਕੂਲ ਦਾ ਨਾਮ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਪਬਲਿਕ ਸਕੂਲ ਰਾਜਗੜ੍ਹ, ਇਹ ਮਾਛੀਵਾੜਾ ਸਾਹਿਬ ਵਿੱਚ ਸਥਿਤ ਹੈ ਅਤੇ ਇੱਥੇ ਬਹੁਤ ਸਾਰੇ ਵਧੀਆ ਵੈਲ ਐਜੂਕੇਟਿਡ ਟੀਚਰ ਹਨ। ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਈ ਕਰਾਈ ਜਾਂਦੀ ਹੈ। ਇੱਥੇ ਸਕੂਲ ਵਿੱਚ ਬਹੁਤ ਸਾਰੇ ਐਕਟੀਵਿਟੀਜ਼ ਹਨ। ਖੇਡਣ ਲਈ ਬੱਚਿਆਂ ਨੂੰ ਹਰ ਕੋਈ ਪੀਰੀਅਡ ਦਿੱਤਾ ਜਾਂਦਾ ਹੈ। ਸਾਰਾ ਕੁਛ ਵਧੀਆ ਹੁੰਦਾ। ਅਗਰ ਤੁਸੀਂ ਆਪਣੇ ਬੱਚਿਆਂ ਨੂੰ ਸਿੱਖੀ ਦੇ ਵਿੱਚ ਪਾਉਣਾ ਚਾਹੁੰਦੇ ਹੋ ਜਾਂ ਬੱਚਿਆਂ ਨੂੰ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਇਸ ਸਕੂਲ ਦੇ ਵਿੱਚ ਜ਼ਰੂਰ ਐਡਮਿਸ਼ਨ ਕਰਵਾਓ। ਇਹ ਸਕੂਲ ਬਹੁਤ ਜ਼ਿਆਦਾ ਵਧੀਆ ਹੈ।
ਗਾਇਤਰੀ ਕੌਰ।
ਆਪਣੇ ਸਕੂਲ ਦੇ ਬਾਰੇ ਕੋਈ ਇੰਟਰੋਡਕਸ਼ਨ ਦਿਓ।
ਸਾਡਾ ਸਕੂਲ ਦਾ ਨਾਮ ਹੈ Sahibzada Zorawar Singh Ji public school, ਜੋ ਮਾਛੀਵਾੜਾ ਰਾਜਗੜ੍ਹ ਵਿਖੇ ਸਥਿਤ ਆ। ਸਾਡੇ ਸਕੂਲ 'ਚ ਵਾਤਾਵਰਨ 'ਤੇ ਬਹੁਤ ਜ਼ਿਆਦਾ ਧਿਆਨ ਦਿੱਤਾ ਗਿਆ ਅਤੇ ਇੰਨੇ ਰੁੱਖ ਲਗਾਏ ਗਏ ਆ ਅਤੇ ਸਾਡੇ ਸਕੂਲ 'ਚ ਪ੍ਰਾਇਮਰੀ ਤੋਂ ਲੈ ਕੇ 10th ਤੱਕ ਵੈਲ ਐਜੂਕੇਟਡ ਸਿਲੇਬਸ ਅਤੇ ਟੀਚਰ ਵੀ ਵੈਲ ਐਜੂਕੇਟਡ ਨੇ। ਜੇ ਲੋਕ ਚਾਹੁੰਦੇ ਆ ਕਿ ਉਹਨਾਂ ਦੇ ਬੱਚਿਆਂ ਦਾ ਫਿਊਚਰ ਵਧੀਆ ਹੋਵੇ ਵਿਦ ਵੈਲ ਐਜੂਕੇਟਡ, ਤਾਂ ਉਹ ਸਾਡੇ ਸਕੂਲ 'ਚ ਆਪਣੇ ਬੱਚਿਆਂ ਦਾ ਦਾਖਲਾ ਕਰਾ ਸਕਦੇ ਆ ਤਾਂ ਕਿ ਉਹਨਾਂ ਦਾ ਫਿਊਚਰ ਉਹ ਵਧੀਆ ਦੇਖ ਸਕੇ ਆਪਣੇ ਜਵਾਕ ਨੂੰ।